ਹਜ਼ਾਰ ਹਜ਼ਾਰ ਰੁਪਈਆ ਤੇ ਦਿੱਤਾ ਨਹੀਂ ਇਹਨਾਂ ਨੇ, ਤੇ 2-2 ਹਜ਼ਾਰ ਰੁਪਈਆ ਅੱਜ ਫਿਰ ਨਵਾਂ ਸੱਪ ਕੱਢਤਾ।
ਕਿ ਉਹਨਾਂ ਨੇ ਕਿਹਾ ਕਿ ਜਿਹੜਾ 11-1100 ਉਹ ਤੇ ਮਿਲਿਆ ਨਹੀਂ, 2-2 ਹਜ਼ਾਰ ਕਿੱਥੋਂ ਦੇ ਦੇਣਗੇ?
ਜਿਹੜੇ ਇਹ ਬਲਾਕ ਪ੍ਰਧਾਨ ਜਿਹੜੇ ਸਾਬਕਾ ਨੇ ਇਲਜ਼ਾਮ ਲਾਏ ਹੋਏ ਨੇ ਜੀ, ਉਹ ਮਾਨਸਿਕ ਪਰੇਸ਼ਾਨ ਆ।
ਮੈਨੂੰ ਧਮਕੀਆਂ ਦੇਣ ਡੇ ਆ ਜੀ, ਪਰਚੇ ਹੋ ਜਾਣੇ। ਮੈਂ ਸਰ ਸੱਚਾ ਬੰਦਾ, ਮੈਂ ਨਾ ਕਿਸੇ ਕੋਲ ਡਰਦਾ ਤੇ ਨਾ ਡਰਨ ਵਾਲਿਆਂ ਚੋਂ ਆ।
ਬਹੁਤ ਸਾਰੀਆਂ ਥ੍ਰੈਟ ਕਾਲਸ ਨੇ ਮੈਨੂੰ, ਜਾਨੋਂ ਮਾਰਨ ਦੀਆਂ ਵੀ ਧਮਕੀਆਂ ਨੇ। ਉਹ ਫਿਰ ਕਿਉਂ ਕਹਿ ਰਹੇ ਨੇ? ਕੀ ਕਾਰਨ ਕੀ ਇਹਦੇ ਪਿੱਛੇ ਸਮਝਦੇ ਹੋ ਤੁਸੀਂ?
ਜਿੰਨੇ ਵੀ ਇਲਜ਼ਾਮ ਲਾਏ ਬਿਲਕੁਲ ਝੂਠੇ ਤੇ ਬੇਬੁਨਿਆਦ ਆ। ਕੋਈ
ਇਲਜ਼ਾਮ ਤੇ ਤੁਸੀਂ ਵੀ ਮੈਂਟਲ ਅਪਸੈਟ ਦੇ ਲਗਾ ਰਹੇ ਹੋ ਉਹਨਾਂ ਦਾ ਕਿ ਮੈਂਟਲ ਅਪਸੈਟ, ਜੇ ਮੈਂਟਲ ਅਪਸੈਟ ਸੀ ਤੇ ਫਿਰ ਇੰਟਰਵਿਊ ਕਿਹਦੀ ਇੰਨੀ ਸੋਹਣੀ ਉਹਨਾਂ ਨੇ ਕਿਸ ਤਰ੍ਹਾਂ ਦੇ ਦਿੱਤੀ? ਬੜੇ ਸੋਹਣੇ ਇਲਜ਼ਾਮ ਉਹਨਾਂ ਨੇ ਤੁਹਾਡੇ ਤੇ ਵੀ ਲਾਏ ਨੇ, ਬਾਕੀਆਂ ਤੇ ਵੀ ਲਗਾਏ ਨੇ।
ਮੈਂ ਹਲਕਾ ਮਜੀਠਾ ਮੇਰਾ, ਮੈਂ ਬਲਾਕ ਪ੍ਰਧਾਨ ਮੌਜੂਦਾ ਆਮ ਪਾਰਟੀ।
ਆਮ ਆਦਮੀ ਪਾਰਟੀ।
ਉਹਨਾਂ ਨੂੰ ਦੀ ਪਾਰਟੀ ਵਿਰੋਧੀ ਕਾਰਵਾਈਆਂ ਕਰਕੇ ਉਹਨਾਂ ਨੂੰ ਪਹਿਲਾਂ ਹੀ ਉਹਨਾਂ 'ਤੇ ਕਾਰਵਾਈ ਹੋ ਚੁੱਕੀ ਆ ਜੀ। ਉਹਨਾਂ ਨੇ ਛੋਟੀਆਂ-ਛੋਟੀਆਂ ਠੱਗੀਆਂ, ਜਿਵੇਂ ਕਿਸੇ ਕੋਲ ਉਧਾਰ ਪੈਸੇ ਲੈ ਕੇ ਵਾਪਸ ਨਾ ਮੋੜਨਾ, ਫਿਰ ਉਹਨਾਂ ਨੂੰ ਪਾਰਟੀ ਦੀ ਧੌਂਸ ਦਿਖਾਉਣਾ, ਜਿਹਦਾ ਕਰਕੇ ਪਾਰਟੀ ਦੀ ਬਦਨਾਮੀ ਹੁੰਦੀ ਸੀ। ਇਹਨਾਂ ਇੱਕ ਚੀਜ਼ਾਂ ਕਰਕੇ ਆ ਪਾਰਟੀ ਵਿਰੁੱਧ ਤੇ ਉਹ ਬੋਲਣ ਹੋਣ ਲੱਗੇ ਨੇ, ਪਰ ਪਹਿਲਾਂ ਉਹਨਾਂ 'ਤੇ ਕਾਰਵਾਈ ਉਹਨਾਂ ਚੀਜ਼ਾਂ ਕਰਕੇ ਹੋਈ ਸੀ।
ਤੁਸੀਂ ਪੁਲਿਸ ਕੰਪਲੇਂਟ ਕਰਵਾਈ ਕਿਉਂਕਿ ਤੁਹਾਡੀ ਪਾਰਟੀ ਦਾ ਅਕਸ ਖਰਾਬ ਕਰ ਰਹੇ ਨੇ ਉਹ?
ਇਹ ਮੇਰਾ ਦਾਅਵਾ, ਜੇ ਲੁਧਿਆਣੇ 'ਚ ਜੇ ਜਿੱਤ ਜਾਣ ਜਿਮਣੀ ਚੋਣ ਤੇ ਮੈਨੂੰ ਸਰ ਆ ਕੇ ਇੱਥੇ ਤੁਸੀਂ ਫਿਰ ਮੈਨੂੰ ਫੜ ਸਕਦੇ।
ਲੇਕਿਨ ਉਹ ਕਹਿੰਦੇ ਕਿ ਲੁਧਿਆਣੇ ਹਾਰਨ ਜਾ ਰਹੇ ਹੋ ਤੁਸੀਂ। ਲੇਕਿਨ ਤੁਹਾਡੇ ਆਮ ਆਦਮੀ ਪਾਰਟੀ ਦੇ ਮਾਝੇ ਦੇ ਜਰਨੈਲ ਨੇ ਕੁਲਦੀਪ ਸਿੰਘ ਧਾਰੀਵਾਲ, ਕਹਿੰਦੇ ਬਹੁਤ ਧੜੱਕਲ ਨੇਤਾ ਨੇ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਮੈਨੂੰ ਧਮਕੀਆਂ ਵੀ ਆ ਰਹੀਆਂ, ਤੁਹਾਡੇ ਵਰਕਰ ਵੁਰਕਰ ਹੀ ਦੇ ਧਮਕੀਆਂ ਲਾਉਣ?
ਸਾਰਿਆਂ ਨੂੰ ਕਰਪਸ਼ਨ ਤੇ ਸਾਰਿਆਂ ਨੂੰ ਕਿਹੜੇ ਮੈਂ ਤੁਹਾਨੂੰ ਲੀਡਰਾਂ ਚੋਂ ਕਰਪਟ ਬੰਦੇ ਕਹਾਂ ਤਾਂ ਉਹ ਧਾਰੀਵਾਲ ਸਾਹਿਬ।
ਕਰਪਟ।
ਉਹਨੂੰ ਪੈਸੇ ਵਗੈਰਾ ਕੰਮਕਾਰ ਉਹਦੇ ਕੋਲ ਕੋਈ ਹੈ ਨਹੀਂ ਆ, ਘਰੋਂ ਪਰੇਸ਼ਾਨੀ ਆ ਤੇ ਉਹ ਆਮ ਆਦਮੀ ਪਾਰਟੀ 'ਤੇ ਸੁੱਟ ਰਿਹਾ ਹੁਣ।
ਇੰਨੇ ਬੰਦੇ ਇਹਨਾਂ ਦੇ ਹਲਕੇ ਦੇ ਹੀ ਔਖੇ ਆ ਇਹਨਾਂ ਤੇ, ਇਹ ਇੰਨੇ ਬੰਦੇ ਜ਼ਿਆਦਾ, ਉਹ ਕਹਿੰਦੇ ਕੀਤਾ ਕੋਈ ਨਹੀਂ ਸਾਡੇ ਹਲਕੇ 'ਚ।
ਲੇਕਿਨ ਉਹ ਕਹਿੰਦੇ ਕਿ ਬਹੁਤ ਸਾਰੇ ਲੋਕ ਮਜੀਠੇ ਚੋਂ ਨੇ ਜਿਹੜੇ ਛੱਡ ਕੇ ਜਾਣ ਨੂੰ ਤਿਆਰ ਹੈ ਮਜੀਠੇ ਹਲਕੇ ਚੋਂ ਆਮ ਆਦਮੀ ਪਾਰਟੀ ਨੂੰ।
ਧਾਰੀਵਾਲ ਸਾਹਿਬ ਮੇਰੇ ਨਾਲ ਡਿਬੇਟ ਸਗੋਂ ਬੈਠਣ, ਮੈਨੂੰ ਸਵਾਲ ਜਵਾਬ ਕਰਨ, ਕੋਈ ਵੀ ਮੰਤਰੀ ਮੈਨੂੰ ਜਵਾਬ ਦੇਵੇ ਆ ਕੇ, ਮੈਂ ਤੇ ਕਹਿੰਦਾ ਮੇਰੇ ਨਾਲ ਬੈਠਣ।
ਉਹ ਤਾਂ ਕਹਿੰਦੇ ਧਾਰੀਵਾਲ ਸਾਹਿਬ ਮੇਰੇ ਸਵਾਲਾਂ ਦਾ ਜਵਾਬ ਦੇਣ, ਮੇਰੇ ਸਾਹਮਣੇ ਬਹਿ ਜਾਣ ਮੀਡੀਆ ਦੇ ਨਾਲ, ਮੇਰੇ ਜੋ ਮੈਂ ਸਵਾਲ ਪੁੱਛਾਂਗਾ ਉਹਦੇ ਜਵਾਬ ਦੇਣ।
ਬਾਕੀ ਬਲਾਕ ਪ੍ਰਧਾਨ ਨੇ, ਹੋਰ ਅਹੁਦੇਦਾਰ ਨੇ, ਇੱਥੇ ਹੀ ਉਹਨਾਂ ਨੂੰ ਜਵਾਬ ਦੇ ਦੇਣਗੇ ਸਾਰੀਆਂ ਗੱਲਾਂ ਦਾ, ਉੱਥੇ ਤੱਕ ਜਾਣ ਦੀ ਲੋੜ ਹੀ ਨਹੀਂ।
ਲੇਕਿਨ ਉਹ ਕਹਿੰਦੇ ਮੈਂ ਅਸਤੀਫਾ ਨਹੀਂ ਦਿੱਤਾ, ਮੈਂ ਇਹ ਵੀ ਪਾਰਟੀ ਦਾ ਕੰਮ ਕਰਦਾ ਪਿਆ।
ਚਲੋ ਅਸਤੀਫਾ ਲੈਣ ਦੀ ਲੋੜ ਨਹੀਂ ਹੁੰਦੀ, ਪਾਰਟੀ ਆਪਣੀ ਕਾਰਵਾਈ ਕਰਦੀ ਹੈ। ਇਹ ਵੱਖ-ਵੱਖ ਇੱਧਰ ਉੱਧਰ ਜਾਂਦੇ ਆਉਂਦੇ ਰਹਿੰਦੇ ਨੇ ਤੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੂਜਿਆਂ ਦੇ ਕਹਿਣ ਦੇ ਮੁਤਾਬਕ ਕਰ ਰਿਹਾ, ਉਹ ਇੰਨੇ ਨਹੀਂ ਹੈਗਾ ਵੀ ਉਹ ਆਪਣੇ ਤੌਰ ਤੇ ਕਰ,
ਕਿਹਦੇ ਕਹਿਣ ਦੇ ਮੁਤਾਬਕ ਕਰ ਰਿਹਾ, ਤੁਹਾਨੂੰ ਕੀ ਲੱਗਦਾ?
ਕੋਈ ਨਾ ਕੋਈ ਉਹਦੇ ਪਿੱਛੇ ਸਿਆਸੀ ਧਿਰ ਬੈਠੀ ਹੋਈ ਆ।
ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਹੀ ਜੋ ਆਮ ਆਦਮੀ ਪਾਰਟੀ ਦੇ ਵਰਕਰ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਪਾਰਟੀ ਦੇ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ ਅਤੇ ਨਾਲ ਹੀ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 2-2 ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਜਾ ਰਹੀ ਆ, ਉਹ ਵੀ ਝੁਠਲਾਈ ਗਈ ਸੀ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਆਮ ਆਦਮੀ ਪਾਰਟੀ ਤੋਂ ਹੀ ਬਲਬੀਰ ਸਿੰਘ ਜੀ ਹੋਣੇ। ਬਲਬੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ? ਇੱਕ ਵਿਅਕਤੀ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਤੁਹਾਡੀ ਪਾਰਟੀ ਦੇ ਉੱਤੇ ਹੀ, ਉਹ ਕਹਿੰਦੇ ਨੇ ਕਿ 2-2 ਹਜ਼ਾਰ ਰੁਪਇਆ ਦੇਣ ਦੀ ਗੱਲ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਲੇਕਿਨ ਔਰਤਾਂ ਨੂੰ ਤਾਂ 11-1100 ਰੁਪਇਆ ਦੇ ਦੇਣ।
ਦੇਖੋ ਜੀ, ਜਿੰਨੀਆਂ ਵੀ ਗਰੰਟੀਆਂ ਸ੍ਰੀ ਕੇਜਰੀਵਾਲ ਸਾਹਿਬ ਨੇ ਅਤੇ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਕੀਤੀਆਂ ਸੀ, ਉਹਨਾਂ ਵਿੱਚੋਂ ਸਿਰਫ ਇਹੀ ਇੱਕ ਗਰੰਟੀ ਰਹਿੰਦੀ ਹੈ। ਬਾਕੀ ਤਿੰਨੇ ਗਰੰਟੀਆਂ ਪੂਰੀਆਂ ਕਰ ਦਿੱਤੀਆਂ। ਚੌਥੀ ਵੀ ਜਿਹੜੀ ਜਲਦੀ ਉਹਨਾਂ ਨੇ ਅਨਾਉਂਸ ਕੀਤਾ ਹੋਇਆ ਵੀ ਪੂਰੀ ਕਰ ਦਿੱਤੀ ਜਾਵੇਗੀ ਜੀ।
ਲੇਕਿਨ 2-2 ਹਜ਼ਾਰ ਰੁਪਏ ਦੀ ਗਰੰਟੀ ਤੇ ਹੈਗੀ ਨਹੀਂ ਸੀ, ਉਹਦੇ ਸਰਪੰਚਾਂ ਨੂੰ 2-2 ਹਜ਼ਾਰ ਰੁਪਏ ਦੇਣ ਦੀ ਗੱਲ ਕਰ ਰਹੇ ਨੇ।
ਨਹੀਂ, ਮੈਂ ਬੀਬੀਆਂ ਵਾਲੀ ਚੌਥੀ ਗਰੰਟੀ ਦੀ ਗੱਲ ਕਰ ਰਿਹਾ, ਜਿਹੜੀ ਸਰਪੰਚ
ਮੈਂ ਸਵਾਲ ਤੁਹਾਨੂੰ ਇਹ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਜਿਹੜਾ 11-1100 ਉਹ ਤੇ ਮਿਲਿਆ ਨਹੀਂ, 2-2 ਹਜ਼ਾਰ ਕਿੱਥੋਂ ਦੇ ਦੇਣਗੇ?
2-2 ਹਜ਼ਾਰ ਰੁਪਇਆ ਵੀ ਦੇਣਗੇ ਜੀ। ਪਹਿਲੀਆਂ ਸਰਕਾਰਾਂ ਨੇ 1200 ਰੁਪਇਆ ਅਨਾਉਂਸ ਕੀਤਾ ਸੀ, ਉਹਨਾਂ ਨੇ ਅੱਜ ਤੱਕ ਸਰਪੰਚਾਂ ਨੂੰ ਨਹੀਂ ਸੀ ਦਿੱਤਾ। ਪਰ ਆਮ ਆਦਮੀ ਪਾਰਟੀ ਦੇ ਬਣ 'ਤੇ ਜਿੰਨੇ ਪਿਛਲੇ ਸਰਪੰਚ ਰਹਿ ਗਏ, ਚਾਹੇ ਉਹ ਕਿਸੇ ਵੀ ਪਾਰਟੀ ਦੇ ਸੀ, ਸਾਰਿਆਂ ਨੂੰ ਬਰਾਬਰ 72-72 ਹਜ਼ਾਰ ਰੁਪਇਆ ਜਿਹੜਾ ਪਿਛਲੀ ਵਾਰ ਵੀ ਦਿੱਤਾ ਗਿਆ ਹੈ ਜੀ, 5 ਸਾਲ ਦੀ ਤਨਖਾਹ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ 2000 ਨਾਲ ਬਣੇਗਾ, ਉਹ ਸਾਰਾ ਦਿੱਤਾ ਜਾਵੇਗਾ ਜੀ।
ਲੇਕਿਨ ਉਹਨਾਂ ਦਾ ਬਹੁਤ ਵੱਡੇ ਦਾਅਵੇ ਸੀ, ਬਹੁਤ ਸਾਰੀਆਂ ਉਹਨਾਂ ਨੇ ਤੁਹਾਡੇ ਇਸ ਮਜੀਠੇ ਹਲਕੇ ਨੂੰ ਲੈ ਕੇ ਜਿਹੜੀਆਂ ਨੇ ਉਹ ਗੱਲਾਂ ਵੀ ਸਾਂਝੀਆਂ ਕੀਤੀਆਂ। ਉਹ ਕਹਿੰਦੇ ਕਿ ਮਜੀਠੇ ਹਲਕੇ ਦੇ ਲੋਕ ਬਹੁਤ ਪਰੇਸ਼ਾਨ ਨੇ ਆਮ ਆਦਮੀ ਪਾਰਟੀ ਤੋਂ, ਔਰ ਖਾਸ ਤੌਰ 'ਤੇ ਜਿਹੜੀ ਧੱਕੇਸ਼ਾਹੀ ਆ ਉਹ ਕਦੀ ਵੀ ਬਰਦਾਸ਼ਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਕੀਤੀ ਜਾ ਰਹੀ, ਉਹ ਕਦੀ ਵੀ ਬਰਦਾਸ਼ਤ ਲੋਕ ਨਹੀਂ ਕਰਦੇ ਪਏ ਨਜ਼ਰ ਆ ਰਹੇ।
ਦੇਖੋ ਜੀ, ਆਮ ਆਦਮੀ ਪਾਰਟੀ ਕੋਈ ਧੱਕੇਸ਼ਾਹੀ ਨਹੀਂ ਕਰ ਰਹੀ। ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਜੋ ਹਲਕਾ ਇੰਚਾਰਜ ਨੇ, ਬਹੁਤ ਹੀ ਜਿਹੜੇ ਆ ਵੀ ਨਿਮਰ ਸੁਭਾਅ ਦੇ ਮਾਲਕ ਆ, ਉਹ ਕਦੀ ਕਿਸੇ ਨਾਲ ਧੱਕਾ ਨਹੀਂ ਕਰਦੇ। ਆਮ ਆਦਮੀ ਪਾਰਟੀ ਨੇ ਵੀ ਅੱਜ ਤੱਕ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ। ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜੋ ਕੈਬਨਿਟ ਮਿਨਿਸਟਰ ਆ, ਉਹ ਵੀ ਸਾਡੇ ਨੇੜਲੇ ਹਲਕੇ ਤੋਂ ਨੇ, ਉਹ ਵੀ ਮਜੀਠੇ ਹਲਕੇ ਵਿੱਚ ਆਮ ਲੋਕਾਂ ਦੀ ਬਾਂਹ ਫੜਦੇ ਨੇ, ਇੱਥੋਂ ਲੋਕ ਜਾ ਕੇ ਸਿੱਧੇ ਕੰਮ ਲੈਂਦੇ ਨੇ ਜੀ।
ਲੇਕਿਨ ਤੁਸੀਂ ਜੱਗਾ ਮਜੀਠੀਆ ਦੀ ਗੱਲ ਕੀਤੀ, ਉਹ ਕਹਿੰਦੇ ਪੈਰਾਸ਼ੂਟ ਨਾਲ ਉਤਰ ਕੇ ਆਏ ਨੇ, ਪੈਰਾਸ਼ੂਟ ਦੇ ਰਾਹੀਂ ਉਹਨਾਂ ਨੂੰ ਜਿਹੜੀਆਂ ਸਾਰੀਆਂ ਚੀਜ਼ਾਂ ਮਿਲੀਆਂ, ਦੂਸਰੀਆਂ ਪਾਰਟੀਆਂ ਚੋਂ ਨਿਕਲ ਕੇ ਆਏ ਨੇ। ਕਿਸ ਤਰ੍ਹਾਂ ਲੱਗਦਾ ਕਿ ਲੱਗਦਾ ਨਹੀਂ ਕਿ ਦੂਸਰੀਆਂ ਪਾਰਟੀਆਂ ਦੇ ਇਹ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਨਾਲ?
ਦੇਖੋ ਜੀ, ਉਹਨਾਂ ਨੇ ਕਿਸੇ ਲਾਲਚ 'ਚ ਨਹੀਂ ਆਏ। ਇੱਕ ਐਜ ਏ ਵਲੰਟੀਅਰ ਉਹਨਾਂ ਨੇ ਆ ਕੇ ਜਿਹੜੀ ਆ ਵੀ ਆਪਣਾ ਆਮ ਆਦਮੀ ਪਾਰਟੀ ਦਾ ਸਫ਼ਰ ਸ਼ੁਰੂ ਕੀਤਾ ਸੀ। ਲਗਭਗ ਇੱਕ ਸਾਲ ਤੋਂ ਬਾਅਦ ਪਾਰਟੀ ਨੇ ਦੇਖਿਆ ਵੀ ਇਹ ਡਿਜ਼ਰਵ ਕਰਦੇ ਨੇ, ਤਾਂ ਉਹਨਾਂ ਨੂੰ ਹਲਕਾ ਇੰਚਾਰਜ ਲਾਇਆ ਗਿਆ। ਕੋਈ ਪੈਰਾਸ਼ੂਟ ਵਾਲੀ ਗੱਲ ਨਹੀਂ, ਉਹਨਾਂ ਨੂੰ ਇੱਕ ਸਾਲ ਪਹਿਲਾਂ ਪਰਖਿਆ ਗਿਆ।
ਲੇਕਿਨ ਜਿਸ ਵਿਅਕਤੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਪ੍ਰੈਜ਼ੈਂਟ ਉਹਨਾਂ ਦੀ ਕੀ ਸਿਚੁਏਸ਼ਨ ਹੈਗੀ ਹੈ ਇਸ ਵੇਲੇ, ਮੌਜੂਦਾ ਹੈਗੇ ਨੇ ਕਿ ਨਹੀਂ ਹੈਗੇ ਇਸ ਵੇਲੇ ਜੀ?
ਦੇਖੋ ਜੀ, ਉਹਨਾਂ ਨੂੰ ਦੀ ਪਾਰਟੀ ਵਿਰੋਧੀ ਕਾਰਵਾਈਆਂ ਕਰਕੇ ਉਹਨਾਂ ਨੂੰ ਪਹਿਲਾਂ ਹੀ ਉਹਨਾਂ 'ਤੇ ਕਾਰਵਾਈ ਹੋ ਚੁੱਕੀ ਆ ਜੀ।
ਕਦੋਂ ਦੀ ਜੀ?
ਪਾਰਟੀ ਦੇ ਕੋਈ 4 ਮਹੀਨੇ ਪਹਿਲਾਂ ਤੋਂ ਹੀ ਹੋ ਗਈ ਆ ਜੀ। ਨਵੇਂ ਬਲਾਕ ਪ੍ਰਧਾਨ ਬਿਲਕੁਲ ਰੈਡੀ ਨੇ, ਉਹਨਾਂ ਦੀ ਲਿਸਟ ਸਾਡੇ ਕੋਲ ਨੇ ਸਾਰੀ ਆ, ਜਿਹੜੀ ਤੁਹਾਨੂੰ ਵੀ ਮੁਹੱਈਆ ਕਰਾ ਦਿੱਤੀ ਜਾਏਗੀ। ਜਿਹੜੀ ਪਿੰਡਾਂ ਦੀ ਵੰਡ ਹੋਈ ਆ, ਉਹ ਵੀ ਸਾਰੀ ਵਿੱਚ ਇਹਦੇ ਮੈਂਸ਼ਨ ਹੈਗੀ ਆ ਜੀ। ਜਿਹੜੇ ਇਹ ਬਲਾਕ ਪ੍ਰਧਾਨ ਜਿਹੜੇ ਸਾਬਕਾ ਨੇ ਇਲਜ਼ਾਮ ਲਾਏ ਹੋਏ ਨੇ ਜੀ, ਉਹ ਮਾਨਸਿਕ ਪਰੇਸ਼ਾਨ ਆ।
ਉਹਨੂੰ ਪੈਸੇ ਵਗੈਰਾ ਕੰਮਕਾਰ ਉਹਦੇ ਕੋਲ ਕੋਈ ਹੈ ਨਹੀਂ ਆ, ਘਰੋਂ ਪਰੇਸ਼ਾਨੀ ਆ, ਅਤੇ ਉਹ ਆਮ ਆਦਮੀ ਪਾਰਟੀ 'ਤੇ ਸੁੱਟ ਰਿਹਾ ਹੁਣ। ਜਦੋਂ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਰਿਆਂ ਨੂੰ ਯੋਗਤਾ ਦੇ ਆਧਾਰ 'ਤੇ ਹੀ ਕੰਮ ਦਿੰਦੀ ਆ, ਯੋਗਤਾ ਦੇ ਆਧਾਰ 'ਤੇ ਹੀ ਉਹਨਾਂ ਨੂੰ ਜਿਹੜਾ ਹੈਗਾ ਪੋਲੀਟੀਕਲ ਕੋਈ ਸੈਟਲਮੈਂਟ ਹੁੰਦੀ ਆ। ਇਹਨਾਂ ਦੇ ਵਿੱਚ ਇਹ ਚੀਜ਼ ਦੀ ਦੌੜ ਪੈਦਾ ਹੋ ਗਈ ਆ ਵੀ ਜਲਦੀ ਜਲਦੀ ਸਾਨੂੰ ਪਾਰਟੀ ਕੁਛ ਦੇ ਦੇ, ਨਹੀਂ ਤਾਂ ਇਹ ਜਿਹੜੇ ਆ ਨਾ ਜਿਹੜੀ ਚੀਜ਼ ਸੋਚ ਕੇ ਬੈਠੇ ਆ ਉਹਦੇ 'ਤੇ ਫਿਰ ਅਸਰ ਤੁਹਾਨੂੰ ਪਤਾ ਦਿਮਾਗ 'ਤੇ ਵੀ ਕਰ ਜਾਂਦੀ ਆ। ਇਹੀ ਇਹਨਾਂ ਦਾ ਹਾਲਾਤ ਹੋਏ ਆ ਵੀ ਇਹ ਜਿਵੇਂ ਮੈਂਟਲ ਅਪਸੈਟ ਹੋਣ ਵਾਲੀ ਗੱਲ ਆ। ਇਹਨਾਂ ਦੇ ਜਿੰਨੇ ਵੀ ਇਲਜ਼ਾਮ ਲਾਏ ਬਿਲਕੁਲ ਝੂਠੇ ਅਤੇ ਬੇਬੁਨਿਆਦ ਆ। ਕੋਈ
ਇਲਜ਼ਾਮ ਤੇ ਤੁਸੀਂ ਵੀ ਮੈਂਟਲ ਅਪਸੈਟ ਦੇ ਲਗਾ ਰਹੇ ਹੋ ਉਹਨਾਂ ਦਾ ਕਿ ਮੈਂਟਲ ਅਪਸੈਟ, ਜੇ ਮੈਂਟਲ ਅਪਸੈਟ ਸੀ ਤੇ ਫਿਰ ਇੰਟਰਵਿਊ ਕਿਹਦੀ ਇੰਨੀ ਸੋਹਣੀ ਉਹਨਾਂ ਨੇ ਕਿਸ ਤਰ੍ਹਾਂ ਦੇ ਦਿੱਤੀ? ਬੜੇ ਸੋਹਣੇ ਇਲਜ਼ਾਮ ਉਹਨਾਂ ਨੇ ਤੁਹਾਡੇ ਤੇ ਵੀ ਲਾਏ ਨੇ, ਬਾਕੀਆਂ ਤੇ ਵੀ ਲਗਾਏ ਨੇ।
ਦੇਖੋ ਜੀ, ਸਾਡੇ ਨਾਲ ਪਹਿਲਾਂ ਕੰਮ ਕੀਤਾ ਅਸੀਂ ਤਾਂ ਚਲੋ ਇੱਕ ਤਾਂ ਕਰਕੇ ਕਹਿ ਰਹੇ ਵੀ ਜਿਹੜੀ ਗੱਲ ਸਮਝਣੀ ਹੁੰਦੀ ਉਹਨੂੰ ਉਹ ਸਮਝਦੇ ਨਹੀਂ ਅਤੇ ਆਪਣੀ ਜਿੱਦ ਵਾਲੀ ਗੱਲ ਕਰਦੇ ਨੇ। ਇੱਕ ਉਹ ਏਜ 'ਚ ਵੀ ਥੋੜ੍ਹੇ ਘੱਟ ਨੇ ਅਤੇ ਉਹ ਬੱਚਿਆਂ ਵਾਲੀ ਸੋਚ ਮੁਤਾਬਕ ਵੀ ਜਿੱਦ ਕਰ ਲੈਂਦੇ ਨੇ ਉਸ ਤਰੀਕੇ ਨਾਲ।
ਲੇਕਿਨ ਉਹ ਬੱਚਿਆਂ ਦੀ ਸੋਚ ਦੇ ਮੁਤਾਬਕ ਜੇ ਤੁਸੀਂ ਗੱਲ ਕਰਦੇ ਪਏ, ਉਹ ਤਾਂ ਕਹਿੰਦੇ ਧਾਰੀਵਾਲ ਸਾਹਿਬ ਮੇਰੇ ਸਵਾਲਾਂ ਦਾ ਜਵਾਬ ਦੇਣ, ਮੇਰੇ ਸਾਹਮਣੇ ਬਹਿ ਜਾਣ ਮੀਡੀਆ ਦੇ ਨਾਲ, ਮੇਰੇ ਜੋ ਮੈਂ ਸਵਾਲ ਪੁੱਛਾਂਗਾ ਉਹਦੇ ਜਵਾਬ ਦੇਣ। ਉਹ ਕਹਿੰਦੇ ਮੈਨੂੰ ਥ੍ਰੈਟ ਕਾਲਸ ਵੀ ਬਹੁਤ ਸਾਰੀਆਂ ਆ ਰਹੀਆਂ ਨੇ। ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ? ਔਰ ਕਿਆ ਲੱਗਦਾ ਨਹੀਂ ਕਿ ਕੁਲਦੀਪ ਸਿੰਘ ਧਾਰੀਵਾਲ ਉਹਨਾਂ ਦੇ ਵਿੱਚੋਂ ਨਿਕਲੇ ਨੇ, ਉਹ ਗੱਲਬਾਤ ਦਾ ਜਵਾਬ ਦੇ ਦੇਣ? ਅਗਰ ਤੁਸੀਂ ਸਪੋਜ਼ ਕਰੋ ਤੁਸੀਂ ਉਹਨਾਂ ਦੀ ਜਗ੍ਹਾ 'ਤੇ ਹੋਵੋ, ਮੈਂ ਕੁਲਦੀਪ ਸਿੰਘ ਧਾਰੀਵਾਲ ਦੀ ਜਗ੍ਹਾ 'ਤੇ ਹੋਵਾਂ, ਤਾਂ ਜੇ ਤੁਸੀਂ ਮੇਰੇ ਕੋਲ ਸਵਾਲ ਪੁੱਛੋਗੇ ਤਾਂ ਮੈਂ ਤੁਹਾਡਾ ਜਵਾਬ ਦੇਣ ਦਾ ਹੱਕਦਾਰ ਵੀ ਤਾਂ ਬਣਦਾ। ਤੁਸੀਂ ਲੀਡਰ ਹੋ ਜਾਂ ਮੈਂ ਤੁਹਾਡਾ ਲੀਡਰ ਹੀ ਤੇ ਹੈਗਾ ਆ।
ਚਲੋ ਧਾਲੀਵਾਲ ਸਾਹਿਬ ਤੇ ਬਹੁਤ ਦੂਰ, ਉਹਨਾਂ ਦੇ ਬਰਾਬਰ ਦੇ ਬੰਦੇ ਜਿਹੜੇ ਬਾਕੀ ਬਲਾਕ ਪ੍ਰਧਾਨ ਨੇ, ਹੋਰ ਅਹੁਦੇਦਾਰ ਨੇ, ਇੱਥੇ ਹੀ ਉਹਨਾਂ ਨੂੰ ਜਵਾਬ ਦੇ ਦੇਣਗੇ ਸਾਰੀਆਂ ਗੱਲਾਂ ਦਾ, ਉੱਥੇ ਤੱਕ ਜਾਣ ਦੀ ਲੋੜ ਹੀ ਨਹੀਂ। ਧਾਰੀਵਾਲ
ਲੇਕਿਨ ਬਲਾਕ ਪ੍ਰਧਾਨਾਂ ਨੇ ਨਹੀਂ ਜਵਾਬ ਦਿੱਤਾ ਹੋਵੇਗਾ, ਤਾਂ ਹੀ ਤਾਂ ਮੀਡੀਆ ਦੇ ਅੱਗੇ ਆਏ, ਉਹਨਾਂ ਨੇ ਸਪੈਸ਼ਲ ਸਾਨੂੰ ਕਾਲ ਕਰਕੇ ਸਾਨੂੰ ਇੰਟਰਵਿਊ ਦਿੱਤਾ।
ਸਾਰੇ ਬਲਾਕ ਪ੍ਰਧਾਨ ਬਾਕੀ ਇਕੱਠੇ ਨੇ ਜੀ, ਜਿਹੜੇ ਸਾਬਕਾ ਵੀ ਹੈਗੇ ਨੇ ਉਹ ਵੀ ਬਿਲਕੁਲ ਇਕੱਠੇ ਨੇ। ਸਿਰਫ ਇਹੀ ਇੱਕ ਆ ਵੀ ਵੱਖ-ਵੱਖ ਪਾਰਟੀਆਂ ਦੇ ਨਾਲ ਥੋੜ੍ਹੇ ਸੰਬੰਧ ਹੋਣ ਕਰਕੇ ਇਹਨਾਂ ਨੂੰ ਵੀ ਜ਼ਿਆਦਾ ਹੋ ਗਿਆ। ਇਹ ਇੱਕ ਥਾਂ ਟਿਕਣ ਵਾਲੀ ਗੱਲ ਨਹੀਂ। ਮੇਰੇ ਕੋਲ ਫੋਟੋਗ੍ਰਾਫ ਵੀ ਹੈਗੇ ਨੇ, ਉਹ ਤੁਹਾਨੂੰ ਦੇ ਦਿੱਤੇ ਜਾਣਗੇ। ਇਹ ਵੱਖ-ਵੱਖ ਇੱਧਰ ਉੱਧਰ ਜਾਂਦੇ ਆਉਂਦੇ ਰਹਿੰਦੇ ਨੇ ਅਤੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿੰਨਾ ਵਿਕਾਸ ਆਮ ਆਦਮੀ ਪਾਰਟੀ ਨੇ ਹੁਣ ਤੱਕ ਕੀਤਾ ਹੋਇਆ, ਪਹਿਲੀਆਂ ਸਰਕਾਰਾਂ ਦੇ ਵਿੱਚ ਨਹੀਂ ਇੰਨਾ ਹੋਇਆ। ਜਿਵੇਂ ਸਕੂਲਾਂ ਦੀ ਇਹਨਾਂ ਨੇ ਗੱਲ ਕੀਤੀ ਸੀ ਪਹਿਲੀ ਇੱਕ ਇੰਟਰਵਿਊ ਦੇ ਵਿੱਚ, ਇਹਨਾਂ ਦੇ ਪਿੰਡ ਹੀ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਕੋਈ 21-22 ਲੱਖ ਰੁਪਇਆ ਜਿਹੜਾ ਵਾ ਇਹਨਾਂ ਦੇ ਪਿੰਡ ਹੀ ਆਇਆ ਹੋਇਆ ਸੀ, ਜਦੋਂ ਕਿ ਪਹਿਲੀਆਂ ਅਕਾਲੀ ਸਰਕਾਰ ਵਾਲੇ ਸਿਰਫ 4 ਲੱਖ ਕੁਛ 15,000 ਰੁਪਏ ਆਏ ਨੇ ਅਤੇ ਕਾਂਗਰਸ ਵੇਲੇ ਸਿਰਫ 1 ਲੱਖ ਆਏ ਸੀ। ਆਹ 3 ਸਾਲਾਂ ਵਿੱਚ ਹੀ ਆਮ ਆਦਮੀ ਪਾਰਟੀ ਨੇ ਇੰਨੇ ਪੈਸੇ ਇਹਨਾਂ ਦੇ ਪਿੰਡ ਦੇ ਸਕੂਲ ਨੂੰ ਹੀ ਦਿੱਤੇ ਹੋਏ ਨੇ ਅਤੇ ਦੂਜੇ ਬੰਨੇ ਕਹਿੰਦੇ ਵੀ ਵਿਕਾਸ ਨਹੀਂ ਹੋਇਆ, ਆਪਦੇ ਸਕੂਲ 'ਚ ਹੀ ਜਾ ਕੇ ਦੇਖ ਲੈਣ।
ਉਹ ਕਹਿੰਦੇ ਕਿ ਇਹ ਸਕੂਲ ਆਫ ਐਮੀਨੈਂਸ ਜਿਹੜਾ ਹੈਗਾ ਵਾ ਉਹ ਪਹਿਲੋਂ ਦਾ ਬਣ ਚੁੱਕਾ ਸੀ, ਉਹਦੀ ਤੋਂ ਲੀਪਾ ਤੋਪੀ ਕਰਕੇ ਤੇ ਉਹ ਦਿਖਾ ਦਿੱਤਾ ਗਿਆ ਜੀ ਕਿ ਆ ਜਾਓ ਜੀ ਫੋਟੋ ਖਿੱਚ ਲਓ। ਉਹ ਤੇ ਕਈ ਇੱਕ ਜਰਨਲਿਸਟ ਨੇ ਵੀ ਵੀਡੀਓ ਕੀਤੀ ਹੈ, ਪਹਿਲਾਂ ਹੀ ਹੋ ਚੁੱਕਾ ਸੀਗਾ ਸਭ ਕੁਝ। ਕੀ ਲੱਗਦਾ ਨਹੀਂ ਕਿ ਇੱਕ ਫੋਕੀ ਸ਼ੋਹਰਤ ਲਈ ਹੀ ਸਾਰਾ ਕੁਝ ਆਮ ਆਦਮੀ ਪਾਰਟੀ ਕਰ ਰਹੀ ਕਿ ਜਾ ਕੇ ਤੇ ਉੱਥੇ ਪੇਂਟ ਮਾਰਿਆ? ਤੇ ਕਿਉਂਕਿ ਭਗਵੰਤ ਮਾਨ ਸਾਹਿਬ ਤੇ ਖੁਦ ਕਹਿੰਦੇ ਸੀਗੇ ਕਿ ਇਹ ਕੋਈ ਹਵਾ 'ਚ ਗੱਲ ਨਹੀਂ ਕਰਦੇ, ਕੋਈ ਪੇਂਟ ਨਹੀਂ ਕਰਨਾ ਚਾਹੀਦਾ, ਜਾ ਕੇ ਸਿੱਧਾ ਇਨੋਗ੍ਰੇਸ਼ਨ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੰਦੇ ਲੋਕ। ਤੁਹਾਨੂੰ ਲੱਗਦਾ ਨਹੀਂ ਕਿ ਇਹ ਚੀਜ਼ਾਂ ਜਿਹੜੀਆਂ ਜ਼ਰੂਰ ਕਿਤੇ ਨਾ ਕਿਤੇ ਨੁਕਸਾਨ ਕਰਨਗੀਆਂ ਇਨ ਫਿਊਚਰ ਤੁਹਾਡੀ ਅਤੇ ਤੁਹਾਡੀ ਪਾਰਟੀ ਲਈ?
ਚਲੋ, ਸਕੂਲ ਆਫ ਐਮੀਨੈਂਸ ਨਹੀਂ ਉਹ ਹੈਗਾ ਜੀ, ਉਹ ਸਮਾਰਟ ਸਕੂਲ ਪਹਿਲਾਂ ਤੋਂ ਬਣਿਆ ਹੋਇਆ ਸੀ, ਉਹਨੂੰ ਨਾਂ ਦਿੱਤਾ ਗਿਆ ਸੀ ਸਮਾਰਟ ਸਕੂਲ ਦਾ। ਪਰ ਉਹਦੇ ਵਿੱਚ ਜਿਹੜਾ ਡਿਵੈਲਪਮੈਂਟ ਆ ਨਾ, ਇਹ ਲੈਟਰ ਹੈੱਡ ਹੈ ਸਰਕਾਰੀ ਸਕੂਲ ਦੇ ਹੈੱਡਮਾਸਟਰ ਦੇ ਅਧੀਨ ਆਇਆ ਸਾਰਾ। ਜਿੰਨੀ ਗ੍ਰਾਂਟ ਦੀ ਡਿਟੇਲ ਆ ਸਾਰੀ ਆਈ ਹੋਈ ਆ। ਇਹਦੇ ਵਿੱਚ ਜਿੰਨੇ ਵੀ ਤੁਹਾਨੂੰ ਮੈਂ ਪਹਿਲਾਂ ਕੈਲਕੂਲੇਸ਼ਨ ਦੱਸ ਚੁੱਕਿਆ ਵੀ 4,15,000 ਰੁਪਏ ਜਿਹੜੇ ਅਕਾਲੀ ਸਰਕਾਰ ਦੇ 10 ਸਾਲਾਂ ਵਿੱਚ ਆਏ ਆ, ਕਾਂਗਰਸ ਦੇ 5 ਸਾਲਾਂ ਵਿੱਚ 1 ਲੱਖ 2-3 ਹਜ਼ਾਰ ਰੁਪਏ ਆਏ ਨੇ, ਅਤੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆਏ ਨੇ ਉਹ 21-22 ਲੱਖ ਰੁਪਏ ਦੇ ਹਿਸਾਬ ਨਾਲ ਜਿਹੜੇ ਇੱਥੇ ਗ੍ਰਾਂਟ ਆਈ ਹੋਈ ਹੈ। ਆਹ ਬਿਲਕੁਲ ਆਫੀਸ਼ੀਅਲ ਅਨਾਉਂਸਮੈਂਟ ਆ ਸਾਰੀ। ਇਹ ਕੋਈ ਤੱਥਾਂ ਦੇ ਆਧਾਰ 'ਤੇ ਸਾਡੇ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਉਸ ਦਾ ਪਹਿਲਾਂ ਜਵਾਬ ਵੀ ਦੇ ਚੁੱਕੇ ਨੇ।
ਬਿਲਕੁਲ ਬਿਲਕੁਲ। ਇਹਦੇ ਵਿੱਚ ਤੁਸੀਂ, ਮੈਂ ਤੁਹਾਨੂੰ ਦਿਖਾਉਣਾ ਵੀ ਚਾਹੂੰਗਾ ਕਿ 2007-8 ਦੇ ਵਿੱਚ 60,000 ਰੁਪਏ ਦੀ ਕਮੀ ਜਿਹੜੀ ਅਮਾਊਂਟ ਜਿਹੜੀ ਉਹ ਆਈ ਆ, ਔਰ ਥੱਲੇ ਮੋਹਰ ਵੀ ਜਿਹੜੀ ਆ ਜ਼ਰੂਰ ਨਜ਼ਰ ਆ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਇਹ ਇਲਜ਼ਾਮ ਕਿਉਂ ਲਗਾਏ ਜਾ ਰਹੇ ਨੇ? ਤੁਹਾਨੂੰ ਕੀ ਕਾਰਨ ਕੀ ਲੱਗਦਾ ਹੈ? ਉਹ ਕਹਿ ਰਹੇ ਨੇ ਕਿ ਬਹੁਤ ਸਾਰੀਆਂ ਥ੍ਰੈਟ ਕਾਲਸ ਨੇ ਮੈਨੂੰ, ਜਾਨੋਂ ਮਾਰਨ ਦੀਆਂ ਵੀ ਧਮਕੀਆਂ ਨੇ। ਉਹ ਫਿਰ ਕਿਉਂ ਕਹਿ ਰਹੇ ਨੇ? ਕੀ ਕਾਰਨ ਕੀ ਇਹਦੇ ਪਿੱਛੇ ਸਮਝਦੇ ਹੋ ਤੁਸੀਂ?
ਜਨਤਕ ਕਰਦੇ ਹਾਂ ਜੀ, ਜੇ ਉਹਨਾਂ ਕੋਲੋਂ ਕਿਸੇ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ, ਉਹਦੇ 'ਤੇ ਕਾਰਵਾਈ ਕਰਾਉਣ, ਜਨਤਕ ਕਰਨ।
ਉਹ ਕਹਿੰਦੇ ਪਰਚਾ ਵੀ, ਕਹਿੰਦੇ ਮੈਨੂੰ ਬੜੇ ਜਣਿਆਂ ਦਾ ਫੋਨ ਆਉਂਦਾ ਕਿ ਤੁਹਾਡੇ ਤੇ ਮਾਮਲਾ ਦਰਜ ਕਰਾ ਦੇ। ਮੇਰੇ ਤੇ ਹਜੇ ਤੱਕ ਕੋਈ ਮਾਮਲਾ ਦਰਜ ਨਹੀਂ ਆ, ਮੇਰੇ ਤੇ ਮਾਮਲਾ ਦਰਜ ਕਰਾਉਣ ਦੀ ਗੱਲ ਵੀ ਕੀਤੀ ਜਾ ਰਹੀ ਹੈ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹ ਬਸ ਵੀ ਦੂਜਿਆਂ ਦੇ ਕਹਿਣ ਦੇ ਮੁਤਾਬਕ ਕਰ ਰਿਹਾ, ਉਹ ਇੰਨੇ ਨਹੀਂ ਹੈਗਾ ਵੀ ਉਹ ਆਪਣੇ ਤੌਰ 'ਤੇ
ਕਿਹਦੇ ਕਹਿਣ ਦੇ ਮੁਤਾਬਕ ਕਰ ਰਿਹਾ, ਤੁਹਾਨੂੰ ਕੀ ਲੱਗਦਾ ਹੈ?
ਕੋਈ ਨਾ ਕੋਈ ਉਹਦੇ ਪਿੱਛੇ ਸਿਆਸੀ ਧਿਰ ਬੈਠੀ ਹੋਈ ਆ ਜਿਹੜੀ ਉਹਨੇ ਕਰ ਰਹੀ ਆ। ਜਦੋਂ ਕਿ ਉਹਦੀ
ਉਹਦੇ ਸਿਆਸਤਦਾਨ ਦੇ ਪਿੱਛੇ ਤਾਂ ਕੀ ਪਤਾ ਆਮ ਆਦਮੀ ਪਾਰਟੀ ਦੀ ਮਗਰ ਬੈਠੀ ਹੋਵੇ, ਕੀ ਪਤਾ ਉਹਨਾਂ ਨੇ ਨਾ ਕਿਹਾ ਹੋਵੇ ਕਿ ਤੂੰ ਹੀ ਆਵਾਜ਼ ਚੁੱਕ ਲੈ, ਕਿਉਂਕਿ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਲੋਕ ਆਵਾਜ਼ ਚੁੱਕਦੇ ਹੀ ਨਹੀਂ ਜੀ।
ਨਹੀਂ, ਮੌਜੂਦਾ ਸਰਕਾਰ ਦੇ ਖਿਲਾਫ ਤੁਹਾਨੂੰ ਪਤਾ ਰਵਾਇਤੀ ਪਾਰਟੀਆਂ ਬਹੁਤ ਹੋਈਆਂ ਪਈਆਂ, ਇਹਨਾਂ ਨੂੰ ਆਪਣੇ ਆਪ ਵਿੱਚ ਡਰ ਲੱਗ ਰਿਹਾ ਵੀ ਜਿਹਨਾਂ 3 ਸਾਲ ਦੇ ਵਿੱਚ ਇਹਨਾਂ ਨੇ ਕੰਮ ਕਰ ਦਿੱਤਾ ਅਤੇ ਆਉਣ ਵਾਲੇ 2 ਸਾਲਾਂ ਦੇ ਵਿੱਚ ਹੋਰ ਕਰ ਰਹੇ ਆ।
ਹੂੰ ਹੂੰ
ਜਿਵੇਂ ਸਕੂਲਾਂ ਦਾ ਲਾ ਲਓ, ਸਿਹਤ ਦਾ ਲਾ ਲਓ, ਹਸਪਤਾਲਾਂ ਦਾ ਲਾ ਲਓ ਤੁਸੀਂ, ਲੋਕਾਂ ਦੇ ਟੈਸਟ ਫਰੀ ਆ ਜਿੰਨੇ ਵੀ ਹੈਗੇ ਨੇ।
ਹੂੰ
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆ ਪੜ੍ਹਾਈ ਦੇ ਵਿੱਚ ਹਰ ਸਾਲ ਹੀ ਜਿਹੜੀ ਆ ਨਾ ਐਡਮਿਸ਼ਨ ਸਰਕਾਰੀ ਸਕੂਲਾਂ ਵਿੱਚ ਵੱਧਦੀ ਜਾ ਰਹੀ ਆ।
ਹੂੰ
ਜਿਵੇਂ ਹੁਣ ਪਿਛਲੀ ਵਾਰ ਤੁਸੀਂ ਦੇਖਿਆ ਜਿੰਨੀਆਂ ਵੀ ਨੌਕਰੀਆਂ ਨਿਕਲੀਆਂ, ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ 'ਤੇ ਨਹੀਂ, ਯੋਗਤਾ ਦੇ ਆਧਾਰ 'ਤੇ ਨੌਕਰੀਆਂ ਮਿਲੀਆਂ।
ਹੂੰ
ਮੈਂ ਇੱਕ ਵਾਰ ਆਪ ਦੇਖ ਰਿਹਾ ਸੀ, ਜਦੋਂ ਜੁਡੀਸ਼ੀਅਲ ਦੀਆਂ ਪੋਸਟਾਂ ਆਈਆਂ, ਜੱਜ ਬਣੀਆਂ, ਉਹਨਾਂ ਵਿੱਚ SC ਕੁੜੀਆਂ ਬਹੁਤ ਜ਼ਿਆਦਾ ਆਈਆਂ, ਜਦੋਂ ਕਿ ਇਹਨਾਂ ਦੀ ਵਿਚਾਰਿਆਂ ਦੀ ਵਾਰੀ ਬਹੁਤ ਘੱਟ ਆਉਂਦੀ ਹੁੰਦੀ ਸੀ।
ਹੂੰ ਹੂੰ
ਇਹ ਸਾਰੀਆਂ ਜਿਹੜੀਆਂ ਯੋਗਤਾ ਦੇ ਆਧਾਰ 'ਤੇ ਨੌਕਰੀਆਂ ਮਿਲ ਰਹੀਆਂ ਅਤੇ ਦੂਜੀਆਂ ਪਾਰਟੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਇਸੇ ਤਰੀਕੇ ਨਾਲ ਕੰਮ ਕਰਦੀ ਰਹੀ, ਲੋਕਾਂ ਨੂੰ ਨੌਕਰੀਆਂ ਦੇਈ ਗਈ, ਤਾਂ ਫਿਰ ਜਿਹੜਾ ਸਾਡੇ ਲਈ ਆਉਣ ਵਾਲਾ ਸਮਾਂ ਮੁਸ਼ਕਲ ਆ। ਤਾਂ ਉਹਨਾਂ ਨੇ ਕੁਝ ਇਹੋ ਜਿਹੇ ਬੰਦੇ ਜਿਹੜੇ ਆ ਉਹਨਾਂ ਨੂੰ ਲਾ ਲਓ ਵੀ ਤੁਸੀਂ ਅੱਗੇ ਲਾ ਕੇ ਬਦਨਾਮੀ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਲੇਕਿਨ ਉਹ ਕਹਿੰਦੇ ਕਿ ਬਹੁਤ ਸਾਰੇ ਲੋਕ ਮਜੀਠੇ ਚੋਂ ਨੇ ਜਿਹੜੇ ਛੱਡ ਕੇ ਜਾਣ ਨੂੰ ਤਿਆਰ ਹੈ ਮਜੀਠੇ ਹਲਕੇ ਚੋਂ ਆਮ ਆਦਮੀ ਪਾਰਟੀ ਨੂੰ। ਕਹਿੰਦੇ ਕਿ ਬਹੁਤ ਸਾਰੀਆਂ ਵੋਟਾਂ ਨੇ ਜਿਹੜੀਆਂ ਲੋਕ ਛੱਡਣਾ ਚਾਹੁੰਦੇ ਨੇ। ਤੁਹਾਨੂੰ ਲੱਗਦਾ ਨਹੀਂ ਕਿ ਨੁਕਸਾਨ ਹੋਏਗਾ ਜੇਕਰ ਤੁਹਾਡੀ ਪਾਰਟੀ ਦਾ ਸੇਮ ਇਹੀ ਪੈਟਰਨ ਤਾਂ ਚੱਲਦਾ ਰਿਹਾ ਤਾਂ?
ਦੇਖੋ ਜੀ, ਅੱਜ ਤੱਕ ਤੇ ਜਿੰਨੇ ਵੀ ਵੇਖੋ ਅਕਾਲੀ ਸਰਪੰਚ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਪੂਰੀਆਂ ਪੂਰੀਆਂ ਪੰਚਾਇਤਾਂ ਸ਼ਾਮਲ ਹੋ ਰਹੀਆਂ ਨੇ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਅਜੇ ਹੋਰ ਸ਼ਾਮਲ ਹੋਣਗੀਆਂ। ਛੱਡਣ ਦੀ ਤੇ ਕੋਈ ਗੱਲ ਨਹੀਂ ਕਰ ਰਿਹਾ। ਤੁਸੀਂ ਪ੍ਰੈਸ ਦੇ ਵਿੱਚ ਦੇਖ ਵੀ ਸਕਦੇ ਹੋ, ਜੱਗਾ ਮਜੀਠੀਏ ਦਾ ਪੇਜ ਚੱਲਦਾ ਜੇ, ਜੱਗਾ ਮਜੀਠੀਆ ਜੀ ਦੇ ਨਾਮ 'ਤੇ, ਹਲਕਾ ਇੰਚਾਰਜ ਦੇ ਨਾਮ 'ਤੇ, ਉਹਦੇ ਉੱਤੇ ਡੇਲੀ ਜਿਹੜੀ ਆ ਵੀ ਉਹਨਾਂ ਦੀ ਐਕਟੀਵਿਟੀ ਪੈਂਦੀ ਹੈ, ਉਹਦੇ ਵਿੱਚ ਸ਼ਾਮਲ ਹੋਣ ਵਾਲੇ ਸਾਰੇ ਹੀ ਪੈਂਦੇ ਨੇ। ਇਹਦਾ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਦਿਨ ਬ ਦਿਨ ਵੱਧਦਾ ਜਾ ਰਿਹਾ। ਜੇ ਲੋਕ ਸਭਾ ਦੀ ਇਲੈਕਸ਼ਨ ਹੋਈ ਆ ਪਿੱਛੇ, ਉੱਥੇ ਮਜੀਠੇ ਹਲਕੇ ਦੀ ਜਿਹੜੀ ਆ ਵੋਟ ਬੈਂਕ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਵਧਿਆ, ਤੁਸੀਂ ਚੈੱਕ ਕਰ ਸਕਦੇ ਹੋ।
ਲੇਕਿਨ ਉਹ ਕਹਿੰਦੇ ਕਿ ਲੁਧਿਆਣੇ ਹਾਰਨ ਜਾ ਰਹੇ ਹੋ ਤੁਸੀਂ।
ਦੇਖੋ ਜੀ, ਜਿਵੇਂ ਜਲੰਧਰ ਚੋਣਾਂ ਦੇ ਵਿੱਚ ਦੂਜੀਆਂ ਪਾਰਟੀਆਂ ਕਹਿੰਦੀਆਂ ਸੀ ਵੀ ਅਸੀਂ ਜਿੱਤਾਂਗੇ, ਆਮ ਆਦਮੀ ਪਾਰਟੀ ਹਾਰਾਂਗੇ, ਇਹ ਤਾਂ ਇੱਕ ਇਹਨਾਂ ਦਾ ਉਹ ਸ਼ੋਸ਼ਾ ਬਣ ਗਿਆ ਵੀ ਹਰ ਵਾਰ ਵੀ ਅਸੀਂ ਜਿੱਤਾਂਗੇ ਜਿੱਤਾਂਗੇ। ਪਰ ਜਿੰਨੀ ਵੱਡੀ ਲੀਡ ਦੇ ਨਾਲ ਜਿਹੜਾ ਜਲੰਧਰ ਤੋਂ ਜਿੱਤੇ, ਇਸੇ ਤਰੀਕੇ ਨਾਲ ਹੀ ਲੁਧਿਆਣਿਓਂ ਹੀ ਜਿੱਤ ਪ੍ਰਾਪਤ ਹੋਵੇਗੀ ਜੀ।
ਤੁਸੀਂ ਮੰਨਦੇ ਹੋ ਕਿ ਲੁਧਿਆਣੇ ਜਿੱਤ ਜਾਣਗੇ? ਕਿਉਂਕਿ ਉਹ ਕਹਿੰਦੇ ਕਿ ਬਹੁਤ ਸਾਰੇ ਲੋਕ ਨੇ, ਹੁਣ ਮੈਂ ਪ੍ਰਚਾਰ ਕਰਨ ਵੀ ਜਾਊਂਗਾ ਨਾਲ ਜਾ ਕੇ ਤੇ ਮੈਂ ਉੱਥੇ ਆਹ ਲੋਕਾਂ ਨੂੰ ਦੱਸਾਂਗਾ ਕਿ ਆਹ ਛੋਟੇ ਵਰਕਰ ਦੇ ਨਾਲ ਚੀਜ਼ਾਂ ਹੁੰਦੀਆਂ ਨੇ ਤੇ ਇਹਨਾਂ ਦੇ ਖਿਲਾਫ ਜਿਹੜੀ ਵੋਟ ਕੀਤੀ ਜਾਵੇ।
ਦੇਖੋ ਜੀ, ਇਹ ਲੋਕੀ ਕੰਮ ਦੇਖਦੇ ਨੇ, ਕਿਸੇ ਦਾ ਪ੍ਰਚਾਰ ਜਿਹੜਾ ਗਲਤ ਝੂਠਾ ਪ੍ਰਚਾਰ ਨਹੀਂ ਦੇਖਦੇ। ਲੋਕ ਦੇਖਦੇ ਨੇ ਵੀ ਆਮ ਆਦਮੀ ਪਾਰਟੀ ਨੇ ਕਿੰਨਾ ਕੰਮ ਕੀਤਾ ਹੋਇਆ, ਉਹ ਜਿਹੜਾ ਉਹਨਾਂ ਦੇ ਸਾਹਮਣੇ ਨੇ ਬਿਲਕੁਲ। ਹੁਣ ਵੀ ਲੁਧਿਆਣੇ ਜਿਹੜਾ ਵਾ ਵਿਕਾਸ ਦੇ ਕੰਮ ਜਿੰਨਾ ਚਿਰ ਅਨਾਉਂਸਮੈਂਟ ਨਹੀਂ ਹੋ ਰਹੀ ਪੂਰੀ ਤਰ੍ਹਾਂ, ਉੱਥੇ ਵੀ ਚੱਲ ਰਹੇ ਨੇ, ਪੂਰੇ ਪੰਜਾਬ ਚੱਲ ਰਹੇ ਨੇ। ਸਾਡੇ ਆਪਣੇ ਹਲਕੇ ਦੇ ਵਿੱਚ ਆ ਹੁਣ ਪਿਛਲੇ ਸਮੇਂ ਦੇ ਵਿੱਚ ਪੂਰੀਆਂ ਗਰਾਊਂਡਾਂ 'ਤੇ ਕੰਮ ਕੀਤਾ ਗਿਆ ਹੈ ਕਿ ਜਿਵੇਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਜਿਹੜੀ ਚਲਾਈ ਹੋਈ ਆ, ਬੱਚਿਆਂ ਨੂੰ ਜਿਹੜਾ ਖੇਡਾਂ ਦੇ ਨਾਲ ਜੋੜਿਆ ਜਾਵੇ, ਜਿਹੜੇ ਨਸ਼ੇ ਦੇ ਨਾਲ ਜਿਹੜਾ ਉਹ ਉਸ ਪਾਸੇ ਨੂੰ ਨਾ ਜਾਣ। ਹਰ ਪਿੰਡ ਦੇ ਵਿੱਚ ਗਰਾਊਂਡਾਂ ਦੀ ਸਫਾਈ ਹੋ ਰਹੀ ਆ ਕਿ ਨੈੱਟ ਲਗਾ ਕੇ ਖੇਡਣ ਲੱਗ ਪਏ। ਮੇਰੇ ਖੁਦ ਦੇ ਪਿੰਡ ਹੀ ਜਿਹੜੇ ਆ ਵੀ ਪਹਿਲਾਂ ਨਹੀਂ ਸੀ ਬੱਚੇ ਖੇਡਦੇ, ਹੁਣ 35 ਤੋਂ 40 ਮੁੰਡੇ ਜਿਹੜੇ ਰੋਜ਼ ਸ਼ਾਮ ਨੂੰ ਫੁੱਟਬਾਲ ਅਤੇ ਵਾਲੀਬਾਲ ਜਿਹੜੇ ਖੇਡਦੇ ਹੁੰਦੇ ਨੇ ਜੀ ਉੱਥੇ।
ਯੁੱਧ ਨਸ਼ੇ ਵਿਰੁੱਧ ਤੁਸੀਂ ਬੜੀ ਵਧੀਆ ਗੱਲ ਕੀਤੀ, ਲੇਕਿਨ ਤੁਹਾਡਾ ਪੰਜਾ ਜਿਹੜਾ ਉਹ ਗਰੀਬ ਘਰਾਂ ਦੇ ਉੱਤੇ ਚੱਲਦਾ ਨਜ਼ਰ ਆ ਰਿਹਾ, ਛੋਟੇ ਲੋਕ ਨੇ ਉਹਨਾਂ ਦੇ ਉੱਤੇ। ਵੱਡੀਆਂ ਮਗਰਮੱਛ ਜਾਂ ਮੱਛੀਆਂ ਕਦੋਂ ਆਉਣਗੀਆਂ? ਕਿਉਂਕਿ ਇੱਕ ਬੀਬੀ ਫੜੀ ਗਈ ਸੀ ਪੁਲਿਸ ਅਧਿਕਾਰੀ, 17 ਗ੍ਰਾਮ ਹੈਰੋਇਨ ਸੀ। ਅੱਜ ਵੀ ਲੋਕ ਇੰਤਜ਼ਾਰ ਕਰ ਰਹੇ ਉਹਦੇ ਘਰ ਤੇ ਕਦੋਂ ਪੀਲਾ ਪੰਜਾ ਚੱਲੇਗਾ। ਬਹੁਤ ਵੱਡਾ ਉਹਨੇ ਇੰਪਾਇਰ ਆਪਣਾ ਖੜਾ ਕੀਤਾ ਹੈ। ਕੀ ਕਿੱਦਾਂ ਲੱਗਦਾ ਤੁਹਾਨੂੰ, ਕਦੋਂ ਤੱਕ ਹੋਏਗੀ ਉੱਤੇ ਕਾਰਵਾਈ?
ਤੁਸੀਂ ਸਰ ਇਹ ਗੱਲ ਤੇ ਮੰਨਦੇ ਹੋ ਨਾ ਵੀ ਆਮ ਆਦਮੀ ਪਾਰਟੀ ਨੇ ਆਪਣੇ ਅਫਸਰਾਂ ਨੂੰ ਵੀ ਗਲਤ ਕੰਮ ਕਰਨ 'ਤੇ ਉਹਨਾਂ ਦੇ ਹੱਥ ਜਿਹੜੇ ਆ ਨਾ ਉਹਨਾਂ 'ਤੇ FIRਾਂ ਕੀਤੀਆਂ, ਡੇਲੀ FIRਾਂ ਹੋ ਰਹੀਆਂ ਨੇ।
ਕਾਰਵਾਈ ਕਦੋਂ ਹੋਏਗੀ ਭਾਜੀ? ਉਹ ਫੜ ਤੇ ਲਿੱਤਾ ਤੇ ਕਾਰਵਾਈ ਕਦੋਂ ਹੋਏਗੀ ਉਹਦੇ?
ਕਾਰਵਾਈ ਹੋ ਰਹੀ ਆ ਜੀ ਬਿਲਕੁਲ, ਕਿੰਨੇ ਘਰਾਂ ਦੇ ਚੱਲ ਰਿਹਾ। ਅੱਜ ਹੀ ਮੋਗੇ ਚੱਲਿਆ, ਮੈਂ ਵੀਡੀਓ ਦੇਖ ਰਿਹਾ, ਚੰਗਾ ਭਲਾ ਵੱਡਾ ਘਰ ਸੀ, ਇਹ ਨਹੀਂ ਵੀ ਛੋਟਾ ਘਰ ਸੀ। ਜਿਵੇਂ ਜਿਵੇਂ ਕਾਗਜ਼ੀ ਕਾਰਵਾਈ ਜਿਹੜੀ ਆ, ਡਾਕੂਮੈਂਟ ਕਲੀਅਰ ਹੋਈ ਜਾਂਦੇ ਨੇ, ਉਸੇ ਤਰੀਕੇ ਨਾਲ ਕਾਰਵਾਈ ਹੋ ਰਹੀ ਹੈ ਜੀ।
ਮੈਂ ਅੱਜ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਨਾਲ ਬੋਡਕਾਸਟ ਕਰ ਰਿਹਾ ਸੀਗਾ ਤੇ ਉਹਨਾਂ ਨੇ ਕਿਹਾ, ਕਹਿੰਦੇ ਕਿ ਸਿਰਫ ਜਿਹੜੇ ਲੋਕਾਂ ਦੇ ਨਕਸ਼ੇ ਪਾਸ ਨਹੀਂ ਆ ਜਾਂ ਇਨਕਰੋਚਮੈਂਟਸ ਕੀਤੀਆਂ ਹੋਈਆਂ ਨੇ, ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਆ, ਉਹਨਾਂ ਦੇ ਵੀ ਉੱਤੇ ਪੰਜਾ ਚੱਲ ਰਿਹਾ, ਨਸ਼ੇ ਦਾ ਨਾਮ ਉਹਨਾਂ ਨੂੰ ਦਿੱਤਾ ਜਾ ਰਿਹਾ। ਤੁਹਾਨੂੰ ਲੱਗਦਾ, ਤੁਹਾਡੇ ਮੁਤਾਬਕ ਹੈ ਕੋਈ ਇਸ ਤਰ੍ਹਾਂ ਦਾ ਚੀਜ਼ ਕਿ ਜਿਹੜਾ ਬੰਦੇ ਦਾ ਨਕਸ਼ਾ ਪਾਸ ਨਾ ਜਾਂ ਡਾਕੂਮੈਂਟ ਪੂਰੇ ਨਾ ਹੋਣ, ਉਹਦੇ ਤੇ ਪੀਲਾ ਪੰਜਾ ਚੱਲਿਆ ਹੋਵੇ?
ਦੇਖੋ ਜੀ, ਜਿਹੜਾ ਨਕਸ਼ਾ ਪਾਸ ਨਹੀਂ, ਗਲਤ ਕੰਮ ਹੈਗਾ ਵਾ, ਪਰ ਸਾਰਿਆਂ 'ਤੇ ਤਾਂ ਨਹੀਂ ਚੱਲ ਰਿਹਾ। ਜਿਹੜੇ ਬੰਦੇ ਡਰੱਗ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ 'ਤੇ FIR ਹੋ ਰਹੀ ਹੈ, ਉਹਨਾਂ 'ਤੇ ਹੀ ਚੱਲ ਰਿਹਾ ਨਾ ਜੀ। ਬਿਨਾਂ ਨਕਸ਼ੇ ਪਾਸ ਤੋਂ ਜਾਂ ਨਜਾਇਜ਼ ਕਬਜ਼ਿਆਂ ਵਾਲੇ ਤੇ ਬਹੁਤ ਬੈਠੇ ਨੇ।
ਤੁਸੀਂ ਇੱਕ ਅੰਦਰ ਬਹਿ ਕੇ ਵੀ ਇੱਕ ਗੱਲ ਕਹਿ ਰਹੇ ਸੀਗੇ ਉਹ ਵੀਰ ਨੂੰ ਲੈ ਕੇ ਕਿ ਉਹ ਕੁਝ ਘਪਲੇ ਘੁਪਲੇ ਵੀ ਕੀਤੇ, ਕੀ ਹੈ ਤੁਹਾਡੇ ਕੋਲ ਕੋਈ ਪ੍ਰੂਫ ਕੀ ਹੈ ਇਸ ਤਰ੍ਹਾਂ ਦਾ ਕੋਈ ਘਪਲਾ ਘੁਪਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਛੋਟੀਆਂ ਛੋਟੀਆਂ ਠੱਗੀਆਂ, ਜਿਵੇਂ ਕਿਸੇ ਕੋਲ ਉਧਾਰ ਪੈਸੇ ਲੈ ਕੇ ਵਾਪਸ ਨਾ ਮੋੜਨਾ, ਫਿਰ ਉਹਨਾਂ ਨੂੰ ਪਾਰਟੀ ਦੀ ਧੌਂਸ ਦਿਖਾਉਣਾ, ਜਿਹਦਾ ਕਰਕੇ ਪਾਰਟੀ ਦੀ ਬਦਨਾਮੀ ਹੁੰਦੀ ਸੀ। ਇਹਨਾਂ ਚੀਜ਼ਾਂ ਕਰਕੇ ਆ ਪਾਰਟੀ ਵਿਰੁੱਧ ਤੇ ਉਹ ਬੋਲਣ ਹੋਣ ਲੱਗੇ ਨੇ, ਪਰ ਪਹਿਲਾਂ ਉਹਨਾਂ 'ਤੇ ਕਾਰਵਾਈ ਉਹਨਾਂ ਚੀਜ਼ਾਂ ਕਰਕੇ ਹੋਈ ਸੀ।
ਤੁਸੀਂ ਪੁਲਿਸ ਕੰਪਲੇਂਟ ਕਰਵਾਈ ਕਿਉਂਕਿ ਤੁਹਾਡੀ ਪਾਰਟੀ ਦਾ ਅਕਸ ਖਰਾਬ ਕਰ ਰਹੇ ਨੇ ਉਹ?
ਛੋਟੀਆਂ ਛੋਟੀਆਂ ਸੀ ਇਹੋ ਜਿਹੀਆਂ ਚੀਜ਼ਾਂ, ਉਹਨਾਂ ਦੇ ਵਜ੍ਹਾ 'ਤੇ ਪਾਰਟੀ ਦੀ ਜਿਹੜੀ ਅੰਦਰੂਨੀ ਕਾਰਵਾਈ ਹੋਈ ਆ। ਅਤੇ ਜਿਹੜੇ
ਲੇਕਿਨ ਠੱਗੀ ਮਾਰਨੀ ਤਾਂ ਬਹੁਤ ਵੱਡੀ ਗੱਲ ਹੈ ਨਾ, ਤੁਸੀਂ ਨਾਲ ਖਲੋਂਦੇ ਸਗੋਂ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਅਕਸ ਖਰਾਬ ਕਰ ਰਹੇ ਨੇ। ਤੁਸੀਂ ਕਰਵਾਈ ਕਾਰਵਾਈ ਕੋਈ?
ਦੇਖੋ ਜੀ, ਅਸੀਂ ਤਾਂ ਇੱਕ ਦੋ ਬੰਦੇ ਇਸ ਤਰ੍ਹਾਂ ਦੇ ਵੀ ਹੈਗੇ ਸੀ ਵੀ ਜਿਹੜੇ ਸਾਡੇ ਹਲਕਾ ਇੰਚਾਰਜ ਜੱਗਾ ਮਜੀਠੀਆ ਜੀ ਨੇ ਆਪਣੇ ਕੋਲੋਂ ਇਹਨਾਂ ਦੀ ਭਰਪਾਈ ਕੀਤੀ ਹੋਈ ਹੈ ਜੀ। ਚਲੋ ਹੁਣ ਅਸੀਂ ਇਹ ਗੱਲ ਨਹੀਂ ਸੀ ਕਰਨੇ ਚਾਹੁੰਦੇ ਵੀ ਪਹਿਲਾਂ ਵੀ ਜੇ ਇਹਨੇ ਕੀਤੀ, ਇਹਨੂੰ ਸਮਝਾਉਂਦੇ ਵੀ ਰਹੇ ਵੀ ਅੱਗੇ ਕਰਤਾ ਤੁਹਾਡੀ ਇਹ ਭਰਪਾਈ ਅਸੀਂ ਕਰ ਦਿੱਤੀ, ਅੱਗੇ ਤੋਂ ਹੋਰ ਕਿਸੇ ਨਾਲ ਕਰਨਾ ਕਰੀ। ਜਦੋਂ ਬਾਰ-ਬਾਰ ਕਰਦੇ ਸੀ ਤੇ ਫਿਰ ਪਾਰਟੀ ਨੂੰ ਵੀ ਦੱਸ ਕੇ ਇਹਨਾਂ ਵਿਰੁੱਧ ਕਾਰਵਾਈ ਕਰਨੀ ਪਈ ਸੀ।
ਤਾਂ ਤੁਸੀਂ ਜੇਕਰ ਇਸ ਤਰ੍ਹਾਂ ਲੋਕਾਂ ਨੂੰ ਸ਼ੈਲਟਰ ਦੋਗੇ ਤਾਂ ਫਿਰ ਤਾਂ ਅੱਗੇ ਨੁਕਸਾਨ ਕਰੇਗਾ ਨਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਪਾਰਟੀ ਦਾ ਵੀ ਨੁਕਸਾਨ ਕਰਦੇ ਰਹੇ ਨਾਲ ਨਾਲ।
ਆਪਣੇ ਬੱਚਿਆਂ ਨੂੰ ਵੀ ਜੇਕਰ ਸਮਝਾਈਦਾ ਜੀ, ਜੇ ਘਰੋਂ ਕੋਈ ਮਾੜਾ ਨਿਕਲ ਆਵੇ ਤਾਂ।
ਤੇ ਤੁਸੀਂ ਦੋ ਤੇ ਹੁਣ ਕਹਿ ਰਹੇ ਕਿ ਜੱਗਾ ਜੀ ਨੇ ਕੀਤਾ, ਕਿੰਨੀਆਂ ਹੋਏ ਹੋਣਗੇ? ਗਲਤੀ ਇੱਕ ਵਾਰੀ ਹੁੰਦੀ, 10-10 ਵਾਰ ਥੋੜ੍ਹਾ ਹੁੰਦੀ ਹੈ ਜੀ।
ਨਹੀਂ, ਜਿਹੜੀ ਧਿਆਨ 'ਚ ਆਈ ਨਾ ਆਪਾਂ ਤਾਂ ਉਹਦੀ ਗਿਣਤੀ ਕਰਾਂਗੇ ਨਾ, ਜਿਹੜੀ ਨਹੀਂ ਧਿਆਨ 'ਚ ਆਈ ਉਹਦੀ ਤਾਂ ਗਿਣਤੀ ਨਹੀਂ ਨਾ ਹੋ ਸਕਦੀ।
ਜੇ ਹੁਣ ਕੋਈ ਆ ਰਹੀਆਂ ਸ਼ਿਕਾਇਤਾਂ ਉਹਨਾਂ ਦੀਆਂ ਕੁਛ?
ਨਹੀਂ, ਉਹ ਜਦੋਂ ਦਾ ਪਾਰਟੀ ਤੋਂ ਕੱਢ ਦਿੱਤਾ ਵਾ, ਉਸ ਤੋਂ ਬਾਅਦ ਲੋਕਾਂ ਨੂੰ ਵੀ ਜਦੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਹੁਣ ਇਕੱਲਾ ਹੋ ਗਿਆ ਵਾ, ਉਹਦੇ ਨਾਲ ਨਹੀਂ ਇਹਨਾਂ ਚੱਲਦੇ।
ਲੇਕਿਨ ਉਹ ਕਹਿੰਦੇ ਮੈਂ ਅਸਤੀਫਾ ਨਹੀਂ ਦਿੱਤਾ, ਮੈਂ ਇਹ ਵੀ ਪਾਰਟੀ ਦਾ ਕੰਮ ਕਰਦਾ ਪਿਆ।
ਚਲੋ ਅਸਤੀਫਾ ਲੈਣ ਦੀ ਲੋੜ ਨਹੀਂ ਹੁੰਦੀ, ਪਾਰਟੀ ਆਪਣੀ ਕਾਰਵਾਈ ਕਰਦੀ ਹੈ ਜੀ। ਗਲਤ ਤੇ
ਲੇਕਿਨ ਉਹ ਕਹਿੰਦੇ ਮੈਂ ਅੱਜ ਵੀ ਕੰਮ ਕਰ ਰਿਹਾ, ਮੈਂ ਤਾਂ ਪਾਰਟੀ ਦੇ ਲਈ ਕੰਮ ਕਰ ਰਿਹਾ, ਮਤਲਬ ਇਟਸ ਮੀਨ ਕਿ ਕਿਤੇ ਨਾ ਕਿਤੇ ਕਰਦੇ, ਸਟੈਂਡ ਬਾਏ ਕਰਦੇ।
ਦੇਖੋ ਜੀ, 155 ਪਿੰਡ ਨੇ ਮਜੀਠੇ ਹਲਕੇ ਦੇ, ਕਸਬੇ ਨੇ ਆ ਮਜੀਠੇ ਦੇ, ਇਕੱਲੇ ਇਕੱਲੇ ਪਿੰਡ ਦੀ ਲਿਸਟ ਆ ਜੀ, ਜਿਹੜੇ ਬੰਦੇ ਕੰਮ ਕਰ ਰਹੇ ਨੇ ਵਿਦ ਫੋਨ ਨੰਬਰ, ਕਿਹੜੀ ਸ਼੍ਰੇਣੀ ਦੇ ਨੇ, ਸਭ ਕੁਛ।
ਹੂੰ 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 ਹੂੰ
ਜੇ ਕਿਤੇ ਇਹਨਾਂ ਦੇ ਵਿੱਚ ਨਾਂ ਇਹਨਾਂ ਦਾ ਹੈਗਾ, ਇਹ ਕਿੱਥੇ ਕੰਮ ਕਰਦੇ ਨੇ, ਜੇ ਉੱਦਾਂ ਗੱਲਾਂ ਬਾਤਾਂ ਦੇ ਵਿੱਚ ਕੰਮ ਕਰਨਾ ਤਾਂ ਉਹ ਕਰੀ ਜਾਣ। ਉਹ ਤਾਂ ਸਾਰੇ ਜਿਹੜੀ ਗਰਾਊਂਡ ਰਿਐਲਿਟੀ ਇਹ ਆ ਵੀ ਜਿਹੜੀ ਪਾਰਟੀ ਜਿਹਨਾਂ ਬੰਦਿਆਂ ਕੋਲੋਂ ਕੰਮ ਲੈ ਰਹੀ ਆ, ਉਹਨਾਂ ਦੀ ਬਕਾਇਦਾ ਲਿਸਟ ਤਿਆਰ ਆ।
ਹੂੰ
ਪਾਰਟੀ ਦੀ Website 'ਤੇ ਜਿਹੜੀ ਉਹਨਾਂ ਦੀ ਸਾਰੀ ਚੜ੍ਹੀ ਹੋਈ ਆ, ਉਹਨਾਂ ਦੇ ਆਪਣੇ ਸਾਰੇ ਜਿਹੜੇ ਹੈਗੇ ਨੇ ਪਾਰਟੀ ਦਾ ਡਾਟਾ ਉਹਦੇ 'ਚ ਫੀਡ ਹੈਗਾ।
ਲੇਕਿਨ ਇਹ ਅਫੀਸ਼ੀਅਲ ਅਨਾਉਂਸਮੈਂਟ ਨਹੀਂ ਹੈਗੀ। ਤੁਸੀਂ ਅਫੀਸ਼ੀਅਲ ਅਨਾਉਂਸਮੈਂਟ ਹੈਗੀ ਤੁਹਾਡੇ ਕੋਲ ਜਿਹਦੇ ਵਿੱਚ ਤੁਸੀਂ ਇਹ ਗੱਲ ਕਰ ਰਹੇ ਹੋ?
ਦੇਖੋ ਜੀ, ਇਹ ਸਾਰੀ ਜਿਹੜੀ ਹੈ ਨਾ ਇਹ ਲਿਸਟ ਜਿਹੜੀ ਪਾਰਟੀ ਵੱਲੋਂ ਹੀ ਆਈ ਹੈ।
ਇਹ ਤੁਸੀਂ ਬਣਾਈ ਆ ਨਾ, ਤੁਹਾਡੇ ਹੱਥ ਦੀ ਹੈਂਡ, ਮਤਲਬ ਕਿ ਜੇ ਤੁਸੀਂ ਪ੍ਰਿੰਟ ਆਊਟ ਕੱਢ ਕੇ ਸਿਰਫ ਐਕਟਿਵ ਲਿਖਿਆ ਬਸ ਉਹਨੂੰ,
ਨਹੀਂ, ਪ੍ਰਿੰਟ ਆਊਟ ਪਾਰਟੀ ਵੱਲੋਂ ਹੀ ਆਏ ਹੋਏ ਨੇ ਸਾਰੇ ਜੀ।
ਪਰ ਲੇਕਿਨ ਸਲੋਗਨ ਨਹੀਂ ਨਾ ਤੁਹਾਡਾ ਉੱਤੇ ਹੈਗਾ।
ਅਤੇ
ਮੈਂ ਤਾਂ ਇਸ ਕਰਕੇ ਕਹਿ ਰਿਹਾ ਕਿ ਕਿਉਂਕਿ ਕੱਲ੍ਹ ਨੂੰ ਉਹ ਉੱਠ ਕੇ ਕਹਿ ਸਕਦਾ ਕਿ ਉਹ
ਸਲੋਗਨ ਮਤਲਬ ਵੀ ਮੰਗਵਾ ਕੇ ਦੇ ਦਿੰਦੇ ਆ ਜੀ। ਹਾਂ, ਤੁਹਾਨੂੰ
ਇਹਦਾ ਮਤਲਬ ਕਹਿਣ ਦਾ ਮਤਲਬ ਕਿ ਜਿਹੜੇ ਨਵੇਂ ਹਲਕਾ ਇੰਚਾਰਜ ਲਗਾਏ ਨੇ ਤੁਸੀਂ ਜਾਂ ਹਲਕੇ ਦੇ ਵਿੱਚ ਜਿਹੜੇ ਨੌਜਵਾਨ ਲਗਾਏ ਨੇ, ਉਹਨਾਂ ਦੀ ਹਜੇ ਆਉਣ ਵਾਲੀ ਹੈ ਲਿਸਟ, ਕਹਿਣ ਦਾ ਮਤਲਬ ਭਾਵ ਇਹੀ ਆ।
ਨਹੀਂ ਜੀ, ਉਹ ਕੋਆਰਡੀਨੇਟਰ ਸਾਹਿਬ ਕੋਲ ਹੈਗੀ ਨੇ, ਜਿਹੜੇ ਹਲਕੇ ਦੇ ਕੋਆਰਡੀਨੇਟਰ ਨੇ ਸਰਦਾਰ ਜਸਕਰਨ ਸਿੰਘ ਬਦੇਸਾ ਜੀ, ਉਹ ਸਾਰੇ ਉਹ ਕਰ ਰਹੇ ਨੇ।
ਹੂੰ ਹੂੰ
ਬੇਸ਼ੱਕ ਤੁਸੀਂ ਭਾਵੇਂ ਉਹਨਾਂ ਨਾਲ ਵੀ ਕਾਲ ਕਰਕੇ ਪੁੱਛ ਸਕਦੇ ਹੋ ਵੀ ਇਹ ਮਨਜੀਤ ਸਿੰਘ ਅਬਦਾਲ ਜਿਹੜੇ ਆ ਇਹ ਅਹੁਦੇਦਾਰ ਹੈਗੇ ਆ ਕਿ ਜਾਂ ਨਹੀਂ ਹੈਗੇ, ਕਿਉਂਕਿ ਉਹ ਸਾਰੇ ਹੀ ਅਹੁਦਿਆਂ ਦੀ ਲਿਸਟ ਜਿੰਨੀ ਵੀ ਆ ਤਿਆਰੀ ਉਹਨਾਂ ਨੇ ਕਰਾਈ ਹੈ।
ਹੂੰ
ਇਹ ਹਰ ਹਲਕੇ 'ਚ ਨਵੇਂ ਕੋਆਰਡੀਨੇਟਰ ਲੱਗੇ ਨੇ, ਕੋਈ 3 ਮਹੀਨੇ ਤੋਂ ਪਹਿਲਾਂ ਲੱਗੇ ਨੇ, ਉਦੋਂ ਤੋਂ ਕੰਮ ਚੱਲ ਰਿਹਾ ਹੈ।
ਹੂੰ ਬਿਲਕੁਲ ਬਿਲਕੁਲ, ਉਦੋਂ ਦਾ ਕੰਮ ਜਿਹੜਾ ਜ਼ਰੂਰ ਚੱਲ ਰਿਹਾ, ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਈ ਸੀ ਤੇ ਉਦੋਂ ਬਹੁਤ ਸਾਰੇ ਨੌਜਵਾਨਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ ਜਾ ਰਹੀ ਸੀ, ਲੇਕਿਨ ਉਸ ਤੋਂ ਬਾਅਦ ਬਹੁਤ ਸਾਰੇ ਨੌਜਵਾਨ ਹੁਣ ਹਤਾਸ਼ ਨਜ਼ਰ ਆਏ, ਜਿਸ ਤੋਂ ਬਾਅਦ ਉਹਨਾਂ ਦੀਆਂ ਸੁਣਵਾਈਆਂ ਨਹੀਂ ਹੋਈਆਂ। ਲੇਕਿਨ ਜਿੱਦਾਂ ਹੀ Punjabi lok channel ਤੇ ਖਬਰ ਚੱਲੀ, ਉਸ ਤੋਂ ਬਾਅਦ ਇਹ ਵੀਰ ਜੀ ਹੋਣਾਂ ਵੱਲੋਂ ਸਾਨੂੰ ਸੰਪਰਕ ਕੀਤਾ ਗਿਆ ਤੇ ਦੱਸਿਆ ਗਿਆ ਕਿ ਬਹੁਤ ਸਾਰੀਆਂ ਜਿਹੜੀਆਂ ਸੱਚਾਈਆਂ ਨੇ ਉਹ ਵੀ ਜਗ ਜ਼ਾਹਰ ਕਰਨਾ ਚਾਹੁੰਦੇ ਨੇ। ਇਹਨਾਂ ਦਾ ਇਹ ਵੀ ਇਲਜ਼ਾਮ ਹੈ ਕਿ ਉਹਨਾਂ ਦੇ ਕਿਸੇ ਹੋਰ ਪਾਰਟੀ ਦੇ ਨਾਲ ਜਿਹੜੇ ਨੇ ਉਹ ਲਿੰਕ ਨੇ, ਉਹ ਤਸਵੀਰਾਂ ਵੀ ਜਿਹੜੀਆਂ ਨੇ ਜਗ ਜ਼ਾਹਰ ਜਿਹੜੀਆਂ ਨੇ ਉਹ ਕਰ ਸਕਦੇ ਨੇ। ਲੇਕਿਨ ਜੋ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਇੰਚਾਰਜ ਨੇ ਜਾਂ ਇੱਕ ਹਲਕੇ ਨੂੰ ਸੰਭਾਲ ਰਹੇ ਨੇ, ਉਹ ਤੋਂ ਬਿਲਕੁਲ ਹੀ ਇਹਨਾਂ ਵੱਲੋਂ ਡਿਨਾਈ ਕੀਤਾ ਗਿਆ ਔਰ ਕਿਹਾ ਕਿ 4 ਮਹੀਨੇ ਤੋਂ ਉਹ ਕੋਈ ਵੀ ਕੰਮ ਜਿਹੜਾ ਉਹ ਨਹੀਂ ਕਰ ਰਹੇ। ਲੇਕਿਨ ਇਹਦੇ ਪਿੱਛੇ ਸੱਚਾਈ ਕੀ ਹੈ, ਇਹ ਤੇ ਜਾਂ ਰੱਬ ਜਾਣਦਾ ਜਾਂ ਇਹ ਜਾਣਦੇ ਨੇ ਜਾਂ ਇਹਨਾਂ ਦੀ ਪਾਰਟੀ ਜਾਣਦੀ ਹੈ। ਲੇਕਿਨ ਕਿਤੇ ਨਾ ਕਿਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਦਲਾਵ ਦੇ ਨਾਮ ਤੇ ਆਈ ਸੀ, ਲੇਕਿਨ ਹੁਣ ਕੁਝ ਹੋਰ ਰੂਪ ਨਜ਼ਰ ਆਉਂਦਾ ਹੋਇਆ ਨਜ਼ਰ ਆ ਰਿਹਾ। ਔਰ ਇਹਨਾਂ ਦਾ ਇਹ ਵੀ ਕਹਿਣਾ ਕਿ ਬਹੁਤ ਸਾਰੀਆਂ ਠੱਗੀਆਂ ਜਿਹੜੀਆਂ ਨੇ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ ਔਰ ਕਈ ਜਿਹੜੇ ਬਹਿ ਕੇ ਫੈਸਲੇ ਜਿਹੜੇ ਨੇ ਉਹ ਇੱਥੇ ਇਸੇ ਦਫ਼ਤਰ ਦੇ ਵਿੱਚ ਜਿਹੜੇ ਨੇ ਉਹ ਵੀ ਮੁਕਾਏ ਗਏ ਨੇ। ਹੁਣ ਵੇਖਣਾ ਹੋਵੇਗਾ ਕਿ ਉਸ ਤੋਂ ਬਾਅਦ ਹੁਣ ਮਨਪ੍ਰੀਤ ਜਿਹੜਾ ਹੈ ਉਹ ਕੋਈ ਹੋਰ ਬਿਆਨ ਦਿੰਦਾ ਹੈ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਇਹਨਾਂ ਵੱਲੋਂ ਵੀ ਗੰਭੀਰ ਇਲਜ਼ਾਮ ਜਿਹੜੇ ਨੇ ਉੱਤੇ ਲਗਾਏ ਗਏ ਨੇ। ਕੈਮਰਾ ਪਰਸਨ ਸਵੈਮਾਨ ਦੇ ਨਾਲ ਗੁਰਪ੍ਰੀਤ ਸਿੰਘ, ਮਜੀਠਾ ਹਲਕਾ, ਅੰਮ੍ਰਿਤਸਰ ਸਾਹਿਬ।